Firozpur ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਹੁਣ ਇੰਨਾ ਡਰ ਪੈਦਾ ਹੋ ਚੁੱਕਾ ਵੀ ਜਦੋਂ ਉਹ ਦੁਕਾਨਾਂ ਦੇ ਅੰਦਰ ਜਾਂ ਕਿਤੇ ਬੈਂਕ ਦੇ ਅੰਦਰ ਆਪਣੇ ਕੰਮ ਕਰਵਾਉਣ ਜਾਂਦੇ ਆ ਤੇ ਬਾਹਰ ਆਪਣਾ ਵਹੀਕਲ ਖੜਾ ਕਰਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਬਾਅਦ ਚੋਂ ਇਹ ਵਹੀਕਲ ਜਿਹੜਾ ਉਹਨਾਂ ਨੂੰ ਜਿਹੜਾ ਉੱਥੇ ਮਿਲੇਗਾ ਜਾਂ ਨਹੀਂ ਮਿਲੇਗਾ। ਲਗਾਤਾਰ ਜਿਹੜੀਆਂ ਵਾਰਦਾਤਾਂ ਵਧਦੀਆਂ ਗਈਆਂ ਤੇ ਲੋਕੀ ਜਿਹੜੇ ਆ ਹੁਣ ਮਤਲਬ ਕਿ ਜਿਹੜੇ ਚੋਰ ਹੈ, ਚੋਰਾਂ ਨੂੰ ਫੜ ਕੇ ਖੁਦ ਹੀ ਜਿਹੜਾ ਉਹਦੀ ਛਿੱਤਰ ਪਰੇਡ ਵੀ ਜਿਹੜੀ ਕਰਦੇ ਉਹ ਦਿਖਾਈ ਦੇ ਰਹੇ ਨੇ, ਕਿਉਂਕਿ ਪੁਲਿਸ ਤੋਂ ਭਰੋਸਾ ਲੋਕਾਂ ਦਾ ਉੱਠ ਚੁੱਕਾ ਹੈ ਕਿ ਬੜੀਆਂ ਸ਼ਿਕਾਇਤਾਂ ਦਰਜ ਕਰਾਈਆਂ ਗਈਆਂ, ਸੀਸੀਟੀਵੀ ਕੈਮਰਿਆਂ ਦੀ ਜਿਹੜੀ ਰਿਕਾਰਡਿੰਗ ਦੱਸੀਆਂ ਗਈਆਂ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜੇ ਚੋਰੀ ਹੋ ਜਾਂਦੇ ਮੋਟਰਸਾਈਕਲ ਜਾਂ ਵਹੀਕਲ ਜਾਂ ਕਾਰਾਂ, ਉਹ ਜਿਹੜੀਆਂ ਬਰਾਮਦ ਨਹੀਂ ਹੁੰਦਾ, ਜਿਸ ਕਰਕੇ ਲੋਕਾਂ ਦੇ ਵਿੱਚ ਵੀ ਗੁੱਸਾ ਉਹ ਦੇਖਣ ਨੂੰ ਮਿਲਦਾ। ਸਾਡੇ ਨਾਲ ਮੌਜੂਦ ਨੇ ਲੋਕ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਜਿਹੜੀ ਚੋਰੀ ਦੀ ਵਾਰਦਾਤਾਂ ਲਗਾਤਾਰ ਵੱਧਦੀ ਪਈਆਂ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਭਾਜੀ, ਚੋਰੀਆਂ ਫਿਰੋਜ਼ਪੁਰ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀਆਂ ਜੀ। ਕੱਲ੍ਹ ਪਰਸੋਂ ਮੇਰਾ ਯਾਰ ਬੇਲੀ, ਉਹਦਾ ਮੋਟਰਸਾਈਕਲ ਚੱਕਿਆ ਗਿਆ। ਏਟੀਐਮ ਦੇ ਅੰਦਰ ਪੈਸੇ ਕਢਵਾਉਣ ਗਿਆ ਜੀ ਉਹ, ਤੇ ਬਸ ਦੋ ਮਿੰਟਾਂ ਦੇ ਵਿੱਚ ਹੀ ਬਾਹਰ ਆ ਗਿਆ ਤੇ ਆਉਂਦਿਆਂ ਨੂੰ ਮੋਟਰਸਾਈਕਲ ਚੱਕਿਆ ਗਿਆ। ਤੇ ਅਜੇ ਕੱਲ੍ਹ ਹੀ ਇੱਥੇ ਮਤਲਬ ਚੋਰ ਉਹਨਾਂ ਫੜਿਆ, ਮੋਟਰਸਾਈਕਲ ਨੂੰ ਚਾਬੀ ਲਾ ਰਿਹਾ ਸੀਗਾ ਤੇ ਮੁੰਡਿਆਂ ਮੰਡਿਆਂ ਨੇ ਦੇਖ ਦੁਖ ਲਿਆ ਤੇ ਸਰ ਉਹਨੂੰ ਵਾਧੂ ਕੁੱਟਿਆ ਕੱਟਿਆ ਵੀ। ਕੱਲ੍ਹ ਪਰਸੋਂ ਦੇ ਵਿੱਚ ਮੇਰੇ ਹਿਸਾਬ ਨਾਲ ਵੀ ਪੰਜ ਛੇ ਵਾਰਦਾਤਾਂ ਹੋ ਚੁੱਕੀਆਂ ਫਿਰੋਜ਼ਪੁਰ 'ਚ, ਤੇ ਸਰਕਾਰ ਅੱਗੇ ਇਹੀ ਮਤਲਬ ਆਪਣੀ ਅਪੀਲ ਹੈ ਵੀ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ। ਹੁਣ ਮੈਂ ਖੁਦ ਜ਼ੋਮੈਟੋ ਵਿੱਚ ਲੱਗਾ ਸਰ, ਤੇ ਆਪਾਂ ਜਦੋਂ ਕਿਤੇ ਜਾਂਦੇ ਹਾਂ ਨਾ ਰੈਸਟੋਰੈਂਟ ਵਿੱਚ ਆਰਡਰ ਚੱਕਣ ਜਾਂ ਕਸਟਮਰ ਦੇ ਨਾ, ਜਦੋਂ ਮੋਟਰਸਾਈਕਲ ਖਿਲਾਰ ਕੇ ਜਾਈਦਾ ਵੀ ਪਿੱਛੋਂ ਇਹੀ ਹੁੰਦਾ ਡਰ ਵੀ ਸਾਡਾ ਵਹੀਕਲ ਨਾ ਚੱਕਿਆ ਜਾਵੇ।
ਭਾਜੀ, ਇੰਨੀਆਂ ਚੋਰੀਆਂ ਵਾਰਦਾਤਾਂ, ਪੁਲਿਸ ਦਾਅਵੇ ਬੜੀ ਕਰਦੇ ਵੀ ਅਸੀਂ ਚੋਰ ਫੜ ਰਹੇ ਹਾਂ, ਕਾਰਵਾਈ ਕਰਦੇ ਪਏ ਹਾਂ, ਲੇਕਿਨ ਜੇ ਵੇਖਿਆ ਜਾਵੇ ਤਾਂ ਕੁਝ ਵੀ ਨੇਲੀ ਨਜ਼ਰ ਆਉਂਦਾ, ਲੋਕ ਪਰੇਸ਼ਾਨ ਦੇ ਪਰੇਸ਼ਾਨ।
ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਬਟ ਸਰ ਚੱਕਰ ਇਹ ਵੀ ਹੈ ਵੀ ਚੋਰ ਵੱਧ ਹੀ ਬਹੁਤ ਚੁ- ਚੁੱਕੇ ਨੇ। ਉਹ ਵੀ ਆਪਦੇ ਵੱਲੋਂ ਆਪਣਾ ਕੰਮ ਕਰ ਰਹੇ ਨੇ, ਪਰ ਦਿ- ਦਿਨੋਂ ਦਿਨ ਚੋਰੀ ਦੀਆਂ ਵਾਰਦਾਤਾਂ ਵੀ ਵਧੀ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਨੱਥ ਪਾਈ ਜਾ ਵੀ ਰਹੀ ਹੈ ਤੇ ਫਿਰ ਵਿੱਚੇ ਹੀ ਕੰਮ ਚੱਲੀ ਜਾਂਦਾ ਬਸ।
ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਪੁਲਿਸ ਜਿਹੜੀ ਆਪਣੇ ਦਾਅਵੇ ਕਰਦੀ ਹੈ, ਲੋਕਾਂ ਦਾ ਕਹਿਣਾ ਵੀ ਪੁਲਿਸ ਆਪਣਾ ਕੰਮ ਕਰਦੀ ਪਈ ਆ, ਕਿਤੇ ਨਾ ਕਿਤੇ ਜਿਹੜੇ ਚੋਰਾਂ ਤੇ ਨਕੇਲ ਕੱਸੀ ਵੀ ਜਾ ਰਹੀ ਆ, ਲੇਕਿਨ ਉਸ ਦੇ ਬਾਵਜੂਦ ਵੀ ਚੋਰੀ ਦੀਆਂ ਵਾਰਦਾਤਾਂ ਇੰਨੀਆਂ ਵੱਧ ਚੁੱਕੀਆਂ ਵੀ ਲੋਕ ਜਿਹੜੇ ਪਰੇਸ਼ਾਨ ਤੇ ਹਰਾਸ ਦਿਖਾਈ ਦੇ ਰਿਹਾ, ਕਿਉਂਕਿ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਗਿਆ। ਜਦੋਂ ਆਪਣੇ ਵਹੀਕਲ ਤੇ ਕੋਈ ਸਮਾਨ ਲੈਣ ਜਾਂਦੇ ਆ ਜਾਂ ਏਟੀਐਮ ਦੇ ਵਿੱਚੋਂ ਜਾਂ ਬੈਂਕ ਦੇ ਵਿੱਚੋਂ ਕੋਈ ਪੈਸੇ ਕਢਵਾਉਣ ਜਾਂ ਕੋਈ ਕੰਮ ਕਰਵਾਉਣ ਜਾਂਦੇ ਆ, ਤਾਂ ਬਾਹਰ ਦੇਖਦੇ ਆ ਵੀ ਉਹਨਾਂ ਦਾ ਜਿਹੜਾ ਮੋਟਰਸਾਈਕਲ ਉੱਥੇ ਨਜ਼ਰ ਨਹੀਂ ਆਉਂਦਾ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ। ਤੇ ਹੁਣ ਇਹਨੂੰ ਲੈ ਕੇ ਜਦੋਂ ਲੋਕ ਕੋਈ ਵੀ ਚੋਰ ਜਿਹੜਾ ਉਹਨਾਂ ਦੇ ਹੱਥੀਂ ਚੜ੍ਹਦਾ ਤੇ ਉਹਨਾਂ ਦੀ ਜਿਹੜੀ ਛਿੱਤਰ ਪਰੇਡ ਵੀ ਕਰਦੇ ਹੋਏ ਦਿਖਾਈ ਦਿੰਦੇ ਆ। ਭਾਵੇਂ ਜਿਹੜਾ ਇਹ ਕੁੱਟਮਾਰ ਜਿਹੜੀ ਕਰਨੀ ਹੈ, ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਹਦੇ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ ਵੀ ਇਹ ਉਹਨਾਂ ਨੂੰ ਜਿਹੜੀ ਆ ਇਹਦੀ ਇਜਾਜ਼ਤ ਕੌਣ ਦਿੰਦਾ। ਲੇਕਿਨ ਲੋਕਾਂ ਦਾ ਗੁੱਸਾ ਹੀ ਇੰਨਾ ਵੱਧ ਚੁੱਕਾ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਪੁਲਿਸ ਤੋੜ ਚੁੱਕਾ, ਤੇ ਇਸ ਕਰਕੇ ਲੋਕ ਜਿਹੜਾ ਆਪਣਾ ਗੁੱਸਾ ਦੋ ਮਿੰਟ ਦਾ ਜਿਹੜਾ ਹੈ ਉੱਥੇ ਚੋਰ ਜਦੋਂ ਫੜਦੇ ਆ ਉਹਦੇ ਤੇ ਹੀ ਕੱਢਦੇ ਹੋਏ ਸਾਫ਼ ਤੌਰ ਤੇ ਤਸਵੀਰਾਂ ਵਿੱਚ ਦਿਖਾਈ ਦਿੰਦੇ ਆ। ਹੁਣ ਦੇਖਣਾ ਵੀ ਪੁਲਿਸ ਜਿਹੜੇ ਦਾਅਵੇ ਕਰਦੀ ਆ ਵੀ ਚੋਰਾਂ ਦੇ ਨਕੇਲ ਕੱਸਣ ਦੀਆਂ, ਉਹਨਾਂ ਨੂੰ ਫੜ ਕੇ ਉਹਨਾਂ ਦੇ ਕਾਰਵਾਈ ਕਰਨ ਦੀਆਂ, ਇਹ ਕਿੰਨੀ ਜਲਦੀ ਜਿਹੜਾ ਵੀ ਜਿਹੜਾ ਫਿਰੋਜ਼ਪੁਰ ਹੈ ਇਹ ਚੋ- ਚੋਰਾਂ ਤੋਂ ਜਿਹੜਾ ਮੁਕਤ ਕਰਵਾਇਆ ਜਾ ਸਕਦਾ ਤੇ ਚੋਰਾਂ ਨੂੰ ਫੜ ਕੇ ਉਹਦੇ ਨਕੇਲ ਕੱਸੀ ਜਾ ਸਕਦੀ ਹੈ ਤੇ ਉਹਨਾਂ ਦੇ ਸਖਤ ਜਿਹੜੀ ਕਾਰਵਾਈ ਕਰਕੇ ਉਹਨਾਂ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਪੁਲਿਸ ਕਰਦੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.